ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਐਤਵਾਰ ਦਾ ਦਿਨ ਏ ਤੇ ਮੌਸਮ ਬਹੁਤ ਵਧੀਆ ਹੋਇਆ ਏ, ਬਾਰਿਸ਼ ਵਾਲਾ ਏ। ਤੇ ਅਸੀਂ ਅੱਜ ਸਾਰੇ ਜਣੇ ਜਾ ਰਹੇ ਹਾਂ ਸਰਦਾਰ ਬਲਵੀਰ ਸਿੰਘ ਜੀ ਦੇ ਘਰ ਲੰਗਰ ਛਕਣ ਵਾਸਤੇ। ਤੇ ਬਾਰਿਸ਼ ਦੇ ਕਾਰਨ ਅਸੀਂ ਥੋੜ੍ਹਾ ਜਿਹਾ ਲੇਟ ਹੋ ਗਏ ਹਾਂ ਔਰ ਵਾਤਾਵਰਨ ਬਹੁਤ ਵਧੀਆ। ਤੇ ਅੱਗੇ ਤੁਹਾਨੂੰ ਮਨ ਹੁਣ ਆਪਣੀ ਵਿਚਾਰ ਦਿਖਾਉਂਦਾ ਏ। ਤੇ ਮਨ ਦੱਸ ਦੇ।
ਹਾਂਜੀ ਵੀ ਗੁਰੂ ਪਿਆਰੀ ਸਾਧ ਸੰਗਤ ਜੀ, ਮੈਂ ਤੁਹਾਡਾ ਆਪਣਾ ਮਨਪ੍ਰੀਤ ਸਿੰਘ ਖਾਲਸਾ। ਤੇ ਹੁਣ ਚੱਲੇ ਆਪਾਂ ਲੰਗਰ ਛਕਣ। ਤੇ ਅੱਜ ਥੋੜ੍ਹਾ ਜਿਹਾ ਅਸੀਂ ਲੇਟ ਹੋ ਗਏ ਸੀ, ਬਾਰਿਸ਼ ਕਿਉਂਕਿ ਜ਼ਿਆਦਾ ਤੇਜ਼ ਸੀਗੀ। ਤੇ ਹੁਣ ਆਪਾਂ ਚੱਲੇ ਆਂ ਲੰਗਰ ਛਕਣ ਤੇ ਤੁਹਾਨੂੰ ਉੱਥੇ ਜਾ ਕੇ ਵੀ ਸ਼ਾਟ ਦਿਖਾਉਣੇ ਆ। ਤੇ ਲੰਗਰ ਛਕ ਕੇ ਫੇਰ ਤੁਹਾਨੂੰ ਗੁਰਦੁਆਰੇ ਮਿਲਦੇ ਆ। ਚੰਗਾ ਜੀ।
ਇੱਧਰ ਵੇਖ, ਨੂਰ ਵੱਲ ਵੇਖ, ਸਜਿਆ ਫਿਰਦਾ ਹੈ। ਅੱਜ ਰੱਖੜੀ ਵੀ ਲਾਈ ਨਹੀਂ। ਇਹ ਪੂਰਾ ਖੁਸ਼ ਆ ਜਿਵੇਂ। ਇੱਧਰ ਮਨ ਆ ਗਿਆ ਹੈ, ਮਨ ਇਹਨੂੰ ਏਦਾਂ ਪਾ। ਏਦਾਂ ਹੁਣ ਬਣੀ ਗੱਲ।
ਲੋ ਵੀ ਵੀਰਿਓ, ਅਸੀਂ ਆਏ ਹੋਏ ਸੀ ਪ੍ਰਸ਼ਾਦਾ ਛਕਣ। ਪਹਿਲਾਂ ਅਸੀਂ ਗੁਰਦੁਆਰੇ ਆਏ, ਫਿਰ ਅਸੀਂ ਪ੍ਰਸ਼ਾਦਾ ਛਕਣ ਆਏ ਭਾਈ ਬਲਵੀਰ ਸਿੰਘ ਜੀ ਦੇ। ਤੇ ਇੱਥੇ ਬਾਬਾ ਜੀ ਹੁਣ ਬੈਠੇ ਆ ਦਰਖਤ ਥੱਲੇ, ਤੇ ਤੁਹਾਨੂੰ ਗੱਲਬਾਤ ਕਰਾਨੇ ਬਾਬਾ ਜੀ ਦੇ ਨਾਲ। ਬਈ ਇੱਥੇ ਬੈਠੇ ਹੋ?
ਬਸ ਮੌਸਮ ਬਹੁਤ ਵਧੀਆ ਹੋਇਆ ਸੀ ਤੇ ਬਾਰਿਸ਼ ਪੈ ਗਈ ਥੋੜ੍ਹਾ ਥੋੜ੍ਹਾ, ਇੱਧਰ ਝੋਨਾ ਵੀ ਹਰਿਆਲੀ ਮਾਰ ਗਿਆ।
ਹਾਂਜੀ, ਹਾਂਜੀ।
ਤੇ ਮੈਂ ਅੱਜ ਨਾ ਦੱਸਣਾ ਚਾਹੁੰਦਾ ਸੀ ਮਨ ਨੂੰ।
ਹਾਂਜੀ।
ਵੀ ਇਹਨੂੰ ਬੋਹੜ ਕਹਿੰਦੇ ਨੇ, ਬਰੋਟਾ ਜਿਹਨੂੰ ਆਪਾਂ ਕਹਿੰਦੇ ਆਂ।
ਹਾਂਜੀ।
ਤੇ ਇਹ ਨਾ ਪਹਿਲਾਂ ਦੂਜਾ ਹੁੰਦਾ ਸੀ।
ਹਾਂਜੀ।
ਏਦਾਂ ਪਿੰਡਾਂ ਵਿੱਚ ਬਰੋਟੇ ਹੁੰਦੇ ਸੀ।
ਹਾਂਜੀ।
ਤੇ ਇਹਦੇ ਦੁਆਲੇ ਗੋਲ ਜਿਹਾ ਚੌਂਤਾ ਬਣਾ ਕੇ ਤੇ ਉਹਨੂੰ ਨਾ ਬਜ਼ੁਰਗ ਉਹਦੇ ਉੱਤੇ ਬੈਠ ਕੇ ਤਾਸ਼ ਖੇਡਦੇ ਸੀ, ਓਦਾਂ ਬੈਠੇ ਰਹਿੰਦੇ ਸੀ ਤੇ ਗਰਮੀ ਮਹਿਸੂਸ ਨਹੀਂ ਸੀ ਹੁੰਦੀ। ਤੇ ਹੁਣ ਤੁਹਾਨੂੰ ਪਤਾ ਵੀ ਪਿੰਡਾਂ ਵਿੱਚ ਬਰੋਟੇ ਰਹਿ ਨਹੀਂ ਗਏ ਤੇ ਖਾਸ ਕਰਕੇ ਬਜ਼ੁਰਗ ਵੀ ਹੁਣ ਨਹੀਂ ਰਹੇ ਪੁਰਾਣੇ ਤੇ ਪੀੜ੍ਹੀ ਬਦਲ ਗਈ ਹੈ। ਹੁਣ ਤੇ ਕਿਸੇ ਕਿਸੇ ਪਿੰਡ ਦੇ ਵਿੱਚ ਬਰੋਟਾ ਹੈ ਜਿੱਥੇ ਕੋਈ ਚਾਰ ਭੈਣ ਭਰਾ ਬਹਿੰਦੇ ਨੇ, ਨਹੀਂ ਤੇ ਸਭ ਆਪਣੇ ਆਪਣੇ ਅੰਦਰਾਂ ਵਿੱਚ ਨੇ। ਤੇ ਬਾਕੀ ਤੁਹਾਨੂੰ ਪਤਾ ਵੀ ਹੁਣ ਏਸੀਆਂ ਦਾ ਯੁੱਗ ਆ ਗਿਆ।
ਹਾਂਜੀ।
ਹੁਣ ਤੇ ਏਸੀ ਤੋਂ ਬਗੈਰ ਰਿਹਾ ਨਹੀਂ ਜਾਂਦਾ।
ਨਹੀਂ ਤਾਂ ਬਜ਼ੁਰਗ ਇੱਥੇ ਹੀ ਬਹਿੰਦੇ ਸੀ ਠੰਡੀ ਥਾਂ ਦੇ ਵਿੱਚ।
ਹਾਂ, ਇਹ ਵੇਖੋ, ਇਹ ਵੀ ਮੈਨੂੰ ਲੱਗਦਾ ਵੀ ਜਿਵੇਂ ਕਿ ਸਰਦਾਰ ਮੋਹਨ ਸਿੰਘ ਜੀ, ਇਹ ਉਹਨਾਂ ਦਾ ਖੇਤ ਏ।
ਹਾਂਜੀ, ਹਾਂਜੀ।
ਤੇ ਜਦੋਂ ਮੈਂ ਇੱਥੇ ਗੁਰਦੁਆਰਾ ਸਾਹਿਬ ਆਇਆ ਸੀ ਨਾ ਨਵਾਂ ਨਵਾਂ, ਉਦੋਂ ਉਹਨਾਂ ਨੇ ਇਹ ਛੋਟਾ ਜਿਹਾ ਬਰੋਟਾ ਲਾਇਆ ਸੀ।
ਹਾਂਜੀ।
ਤੇ ਪਹਿਲਾਂ ਇੱਥੇ ਕੁਰਸੀਆਂ ਕੁਛ ਨਹੀਂ ਸੀ ਹੈਗੇ, ਇਹ ਹੌਲੀ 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 ਵੱਡਾ ਹੋ ਗਿਆ। ਹੁਣ ਮੈਨੂੰ ਲੱਗਦਾ ਵੀ ਇਹ ਘੱਟੋ ਨਾ ਘੱਟ 5-6 ਸਾਲ ਦਾ ਹੋ ਗਿਆ। 6 ਕੁ ਸਾਲਾਂ, 8 ਦੇ ਵਿੱਚ ਬਹੁਤ ਵਧੀਆ ਉਹਨੇ ਪਾਲਿਆ ਇਹਨੂੰ। ਤੇ ਹੁਣ ਵੇਖੋ ਇੱਥੇ ਕੁਰਸੀਆਂ ਲਾ ਤੀਆਂ ਨੇ ਇਹਨਾਂ ਨੇ, ਹੁਣ ਚਾਰ ਭੈਣ ਭਰਾ ਇੱਥੇ ਬਹਿ ਜਾਂਦੇ ਨੇ ਤੇ ਵਧੀਆ ਗੱਲ ਏ। ਮੈਂ ਤੇ ਹੁਣ ਵੀ ਇਹੀ ਕਹਿਣਾ ਚਾਹੁੰਦਾ ਵੀ ਨੌਜਵਾਨਾਂ ਨੂੰ ਵੀ, ਮਾਵਾਂ ਨੂੰ, ਭੈਣਾਂ ਨੂੰ, ਬਜ਼ੁਰਗਾਂ ਨੂੰ, ਹਾਂਜੀ, ਹਾਂਜੀ, ਵੀ ਆਪਾਂ ਪਿੰਡਾਂ ਵਿੱਚ ਬਰੋਟੇ ਲਾਈਏ। ਹਾਂਜੀ। ਪਹਿਲੇ ਸਮੇਂ 'ਚ ਨਾ ਇਹਨੂੰ ਸੱਥ ਕਿਹਾ ਜਾਂਦਾ ਸੀ। ਅੱਛਾ ਜੀ। ਤੇ ਸਰਕਾਰ ਵੀ ਨਾ ਸੱਥ ਨੂੰ ਗ੍ਰਾਂਟ ਦਿੰਦੀ, ਜੇ ਆਪਾਂ ਸੱਥ ਬਣਾਇਆ ਨਾ ਪਿੰਡ ਵਿੱਚ, ਉਹਦੀ ਸਾਂਭ ਸੰਭਾਲ ਲਈ, ਜਿਵੇਂ ਕੋਈ ਚੀਜ਼ ਲਾਉਣ ਵਾਸਤੇ ਸਰਕਾਰ ਗ੍ਰਾਂਟ ਵੀ ਦਿੰਦੀ, ਪਰ ਹੁਣ ਸੱਥ ਰਹਿ ਨਹੀਂ ਗਈ। ਹੁਣ ਤੈਨੂੰ ਪਤਾ ਹੀ ਏ ਬੰਦੇ ਕਿੱਦਾਂ ਦੇ ਨੇ ਪਿੰਡਾਂ ਵਿੱਚ, ਕਈਆਂ ਕੋਲ ਕੰਮ ਨਹੀਂ ਹੈਗਾ, ਕਈ ਵਿਹਲੇ ਨੇ, ਕਈ ਆਪਣੇ ਕੰਮਾਂ 'ਚ ਲੱਗੇ ਨੇ, ਇਸ ਕਰਕੇ ਇਹ ਗੱਲ। ਤੇ ਮੌਸਮ ਵੇਖ ਲੈ ਅੱਜ ਬਹੁਤ ਵਧੀਆ ਹੋਇਆ ਤੇ ਮਨ ਕੀਤਾ ਚੱਲ ਇੱਥੇ ਬੈਠਨੇ ਆਂ। ਤੇ ਵਧੀਆ ਲੱਗਿਆ। ਤੈਨੂੰ ਕਿੱਦਾਂ ਲੱਗਿਆ ਅੱਜ ਦਾ ਮੌਸਮ?
ਬਹੁਤ ਵਧੀਆ ਲੱਗਾ। ਹੁਣ ਬਾਰਿਸ਼ ਵੀ ਹੋ ਗਈ ਹੈ ਸ਼ੁਰੂ ਹੁਣ ਥੋੜ੍ਹੀ ਥੋੜ੍ਹੀ।
ਮੈਂ ਨੂਰ ਨੂੰ ਫੋਨ ਕੀਤਾ ਸੀ, ਮੈਂ ਕਿਹਾ ਵੀ ਆ ਜਾ ਆਪਾਂ ਬਹਿਨੇ ਆਂ, ਉਹ ਆਇਆ ਹੀ ਨਹੀਂ ਹਜੇ ਤੱਕ।
ਉਹ ਆਉਂਦੇ ਆ ਗਏ ਬਾਬਾ ਜੀ।
ਦੇਖਨੇ ਆਂ। ਨਹੀਂ, ਨੂਰ ਨਹੀਂ ਉਹ ਹੈਗਾ। ਦੇਖਨੇ ਆਂ ਜੇ ਆਏਗਾ ਤੇ। ਉਹ ਤਾਂ ਦੂਰੋਂ ਹੀ ਜਦੋਂ ਆਉਂਦਾ ਹੁੰਦਾ ਨਾ, ਉਦੋਂ ਸਾਈਕਲ ਤੇ ਜਦੋਂ ਹੀ ਘੰਟੀ ਵਜਾਂਦਾ ਆਉਂਦਾ ਏ, ਹਾਂਜੀ, ਟੱਲੀ ਨੂੰ ਵਜਾਂਦਾ ਹੀ ਆਉਂਦਾ ਏ। ਤੇ ਬਾਕੀ ਬਾਰਿਸ਼ ਵੀ ਤੇਜ਼ ਹੋ ਰਹੀ, ਵੈਸੇ ਹਜੇ ਤੱਕ ਆਪਣੇ ਤੇ ਬਾਰਿਸ਼ ਪੈ ਨਹੀਂ ਰਹੀ। ਜਦੋਂ ਵੀ ਕੋਈ ਉਹਦਾ ਮੁੰਡਾ ਵਧੀਆ।
ਘੰਟੀ।
ਹਾਂਜੀ।
ਜਦੋਂ ਵੀ ਆਉਂਦਾ ਏ, ਉਹਨੇ ਸਾਈਕਲ ਦੀ ਘੰਟੀ ਖੜਕਾਣੀ ਏ। ਲੈ।
ਆ ਗਿਆ।
ਲੈ ਵੀ, ਆ ਵੀ ਨੂਰ, ਤੇਰੀਆਂ ਹੀ ਗੱਲਾਂ ਕਰਦੇ ਪਏ ਸੀ। ਸਤਿ ਸ੍ਰੀ ਅਕਾਲ। ਕਿਵੇਂ?
ਹਾਂਜੀ, ਠੀਕ।
ਠੀਕ ਹੈ, ਆ ਜਾ, ਬਹਿ ਜਾ। ਲੇਟ ਹੋ ਗਿਆ, ਘਰ ਚਲ ਗਿਆ ਸੀ?
ਹਾਂਜੀ, ਮੈਂ ਘਰੇ ਚਲਾ ਗਿਆ।
ਆ ਮੀਂਹ ਕਰਕੇ ਪਾਇਆ ਏਦਾਂ?
ਹਾਂਜੀ।
ਅੱਛਾ, ਤੇ ਲੇਟ ਕਿਉਂ ਹੋ ਗਿਆ ਤੂੰ ਇੰਨਾ?
ਮੈਂ ਘਰੇ ਗਿਆ।
ਅੱਛਾ, ਬਾਪੂ ਠੀਕ ਹੈ ਤੇਰਾ?
ਹਾਂਜੀ, ਹਾਂਜੀ।
ਸਿਹਤ ਠੀਕ ਹੈ ਉਹਦੀ?
ਹਾਂਜੀ, ਹੁਣ ਤਾਂ ਠੀਕ ਹੈ।
ਚੱਲ ਵਧੀਆ। ਮੈਨੂੰ ਪਤਾ ਲੱਗਿਆ ਕਹਿੰਦੇ ਵੀ ਉਹਦਾ ਐਕਸੀਡੈਂਟ ਹੋ ਗਿਆ ਸੀ।
ਹਾਂਜੀ, ਉਹ ਦਿਮਾਗ ਤੇ ਸੱਟ ਲੱਗ ਗਈ ਨਾ।
ਅੱਛਾ, ਠੀਕ ਹੈ। ਮਨ, ਤੂੰ ਵੀ ਗਿਆ ਸੀ ਇਹਦੇ ਬਾਪੂ ਦਾ ਪਤਾ ਕਰਨ?
ਹਾਂਜੀ, ਨਵੇਂ ਸ਼ਹਿਰ ਗਏ ਸੀ। ਮਹੀਨਾ ਅਸੀਂ ਗਏ ਆਂ, ਗੇੜਾ ਮਾਰਦੇ ਰਹੇ ਉੱਧਰ ਰੋਟੀ ਪਾਣੀ ਦਾ, ਅੱਛਾ, ਦੇਣ।
ਫਿਰ ਹਸਪੀਟਲ ਰੋਜ਼ ਗੱਡੀ ਕਿਰਾਏ ਤੇ ਡਰਾਈਵਰ ਲੈ ਕੇ ਜਾਂਦੇ ਸੀ?
ਡਰਾਈਵਰ ਲੈ ਕੇ ਜਾਂਦੇ ਸੀ।
ਅੱਛਾ, ਡਰਾਈਵਰ ਲੈ ਕੇ।
ਗੱਡੀ ਆਪਣੀ ਸੀ ਤੇ ਡਰਾਈਵਰ ਲੈ ਕੇ ਜਾਈਦਾ।
ਠੀਕ। ਤੇਰੀ ਉਮਰ ਕਿੰਨੀ ਹੋ ਗਈ?
ਮੇਰੀ 16 ਸਾਲ।
ਹਜੇ 2 ਸਾਲ ਤੈਨੂੰ ਹੋਰ ਰੁਕਣਾ ਪੈਣਾ ਏ, ਕਿਉਂਕਿ ਸਰਕਾਰ ਦੇ ਜਿਹੜੇ ਨਿਯਮ ਨੇ ਨਾ, ਹਾਂਜੀ, ਉਹ ਮੰਨਣੇ ਚਾਹੀਦੇ ਨੇ। ਜਦੋਂ 18 ਸਾਲ ਦਾ ਹੋ ਗਿਆ, ਹਾਂਜੀ, ਫੇਰ ਤੂੰ ਡਰਾਈਵਰੀ ਸਿੱਖੀਂ ਜੇ, ਤੇ ਲਾਇਸੈਂਸ ਬਣਾਈਂ।
ਹਾਂਜੀ, ਹਾਂਜੀ।
ਹਾਂਜੀ। ਤੇ ਇੰਨਾ ਮੇਰੀ ਗੱਲ ਦਾ ਧਿਆਨ ਰੱਖੀਂ, ਵੀ ਗੱਡੀ ਨੂੰ ਜਿੰਨਾ ਮਰਜ਼ੀ ਭਜਾ ਲਓ, ਮਸ਼ੀਨਰੀ ਨਹੀਂ ਕਦੇ ਕਹਿੰਦੀ ਹੈਗੀ ਵੀ ਮੈਨੂੰ ਭਜਾ ਵੀ। ਮਸ਼ੀਨਰੀ ਤੇ ਕਹਿੰਦੀ ਵੀ ਜੇ ਮੈਂ ਤੇਰੇ ਕੋਲ ਆ ਨਾ ਤੇ ਮੈਨੂੰ ਸਾਂਭ ਕੇ ਚਲਾ, ਹੌਲੀ ਹੌਲੀ ਚਲਾਓ, ਟ੍ਰੈਫਿਕ ਤੋਂ ਵੇਖ ਕੇ, ਕਿਉਂਕਿ ਆਪਾਂ ਨੂੰ ਕਦੇ ਲਾਪਰਵਾਹੀ ਨਹੀਂ ਕਰਨੀ ਚਾਹੀਦੀ।
ਹਾਂਜੀ।
ਬਾਕੀ ਤੇਰੇ ਮਨ ਦਾ ਕੀ ਸ਼ੌਂਕ ਹੈ?
ਮੇਰਾ ਤਾਂ ਬਸ ਥੋੜ੍ਹੀ ਹੌਲੀ ਹੌਲੀ, ਮਤਲਬ ਹਿਸਾਬ ਜਿਹੇ ਨਾਲ ਚਲਾਉਣ ਦਾ ਹੁੰਦਾ ਆ, ਤੇ ਜ਼ਿਆਦਾ ਤੇਜ਼ ਭਜਾਉਂਦੇ ਆ ਤੇ ਮਗਰ ਘਰਦਿਆਂ ਦਾ ਵੀ ਸੋਚਣਾ ਪੈਂਦਾ ਆ, ਹੈ ਨਾ।
ਹਾਂ, ਬਹੁਤ ਵਧੀਆ। ਪਤਾ ਕੀ ਗੱਲ ਹੈ, ਵੇਖੋ ਹੁਣ ਮਾਂ ਪਿਓ ਆਪਾਂ ਨੂੰ ਕਿਵੇਂ, ਹਨਾ, ਕਿਵੇਂ ਉਹ ਤੁਹਾਨੂੰ ਪਾਲਦੇ ਨੇ, ਹਨਾ, ਉਹਨਾਂ ਦਾ ਤੁਸੀਂ ਸਹਾਰਾ ਬਣਨਾ।
ਹਾਂਜੀ।
ਤੇ ਜੇ ਤੁਸੀਂ ਮਸ਼ੀਨਰੀ ਨੂੰ ਤੇਜ਼ ਭਜਾਓਗੇ ਤੇ ਫਿਰ ਪਤਾ ਲਾਪਰਵਾਹੀ ਹੋ ਜਾਂਦੀ ਹੈ। ਇਸ ਕਰਕੇ ਮਸ਼ੀਨਰੀ ਹੌਲੀ ਚਲਾਣੀ।
ਧਿਆਨ ਰੱਖਣਾ।
ਚੱਲ ਠੀਕ ਹੈ ਨੂਰ, ਚੱਲੀਂ ਜੇ ਹੈਂ, ਤੇਗਵੀਰ ਨੂੰ ਭੇਜੀਂ ਫਿਰ।
ਹਾਂਜੀ। ਹਾਂਜੀ।
ਉਹਨੂੰ ਕਹੀਂ ਵੀ ਬਾਬਾ ਜੀ ਉੱਥੇ ਖੜ੍ਹੇ ਨੇ ਤੇ ਉਹਨੂੰ ਭੇਜੀਂ ਜੇ, ਹੈਂ।
ਠੀਕ ਹੈ ਬਾਬਾ ਜੀ।
ਚੱਲ ਠੀਕ ਹੈ। ਆਪਾਂ ਵੀ ਮੈਂ ਕਹਿੰਦਾ ਵੀ ਹੁਣ ਚਲੀਏ, ਹਨਾ।
ਹਾਂਜੀ।
ਜਾਨ 'ਚ ਹੀ ਹੈ ਆਪਣੀ ਭਲਾਈ, ਕਿਉਂਕਿ ਬਾਰਿਸ਼ ਤੇਜ਼ ਹੋ ਗਈ, ਮੈਂ ਕਹਿੰਦਾ ਆਪਾਂ ਭਿੱਜ ਹੀ ਨਾ ਜਾਈਏ ਕਿਤੇ।
ਹਾਂਜੀ, ਹਾਂਜੀ।
ਚੱਲ ਫਿਰ, ਉੱਦਾਂ ਠੀਕ ਹੈ ਵੈਸੇ। ਆਹ ਵੀ ਟਾਹਣੀਆਂ ਹੀ ਨੇ, ਹਨਾ?
ਹਾਂਜੀ, ਹਾਂਜੀ।
ਹੋਰ ਤਾਂ ਵਧੀਆ, ਕੁਰਸੀਆਂ ਵਧੀਆ ਲਾਈਆਂ ਜਿਹਨੇ ਵੀ ਲਾਈਆਂ ਨੇ, ਹਨਾ?
ਹਾਂਜੀ, ਹਾਂਜੀ।
ਚੱਲ ਆ ਜਾ, ਵੇਖਦੇ ਹਾਂ ਜੇ ਰਾਹ ਵਿੱਚ ਤੇਜਵੀਰ ਮਿਲ ਗਿਆ ਤੇ।
ਹਾਂਜੀ।
ਵੈਸੇ ਉੱਦਾਂ ਮੌਸਮ ਵਧੀਆ ਹੈ ਨਾ ਥੋੜ੍ਹਾ ਜਿਹਾ। ਵੈਸੇ ਕੋਠੀ ਬਹੁਤ ਸੋਹਣੀ ਹੈ ਨਾ।
ਹਾਂਜੀ, ਬਹੁਤ ਵਧੀਆ।
ਇਹ ਸਾਰਾ ਬਾਹਰ ਦਾ ਹੀ ਪੈਸਾ ਹੈ।
ਹਾਂਜੀ, ਤੇਗ ਵੀ ਨਹੀਂ ਆਇਆ, ਮੈਂ ਉਹਨੂੰ ਫੋਨ ਵੀ ਕੀਤਾ ਸੀ।
ਬੰਦੇ ਨੂੰ ਚਾਹੀਦਾ ਵੀ ਆਪਣੀ ਕਮਾਈ ਸਾਫ਼ ਕਰੇ, ਕਿਰਤ ਕਰੇ।
ਉਹ ਆ ਗਿਆ, ਤੇਗ ਬਾਬਾ ਜੀ ਆ ਗਿਆ।
ਬੱਲੇ ਵੀ ਤੇਗਵੀਰ, ਤੂੰ ਐ ਮੂੰਹ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਕਿੱਦਾਂ, ਠੀਕ ਏ?
ਹਾਂਜੀ, ਹਾਂਜੀ।
ਕਿੱਧਰ ਮੀਂਹ ਵਿੱਚ ਭਿੱਜਿਆ ਫਿਰਨਾ?
ਉਹ ਮੈਂ ਤਾਂ ਇੱਧਰ ਗੇੜਾ ਮਾਰ ਜੀਏ ਤੁਹਾਡੇ ਕੋਲ।
ਅੱਛਾ।
ਹਾਂਜੀ।
ਚੱਲ ਆ ਹੁਣ ਗੁਰਦੁਆਰੇ ਨੂੰ ਚੱਲਦੇ ਆਂ, ਇੱਥੇ ਮੀਂਹ ਬਹੁਤ ਪੈ ਰਿਹਾ।
ਹਾਂਜੀ।
ਆ ਜਾ ਮਗਰ ਹੀ, ਸਾਈਕਲ ਤੇ ਹੀ ਆ ਜਾ ਫਿਰ, ਬਾਰਿਸ਼ ਦਾ ਵੀ ਤੈਨੂੰ ਪਤਾ ਹੀ ਏ।
ਹਾਂਜੀ, ਹਾਂਜੀ।
ਤੇ ਆ ਮਨ, ਆ ਆਪਣਾ ਗੁਰਦੁਆਰਾ ਸਾਹਿਬ ਦੀ ਜਗ੍ਹਾ ਹੈ।
ਹਾਂਜੀ, ਹਾਂਜੀ।
ਤੈਨੂੰ ਪਤਾ ਹੀ ਲੱਗਿਆ ਹੋਣਾ।
ਹਾਂਜੀ, ਹਾਂਜੀ।
ਇਹ ਪਰਿਵਾਰ ਕਜਲਿਆਂ ਦਾ ਪਰਿਵਾਰ ਏ। ਤੇ ਇਹ ਉਹਨਾਂ ਛੇਆਂ ਸੱਤਾਂ ਅੱਠਾਂ ਜਣਿਆਂ ਦੀ ਜਗ੍ਹਾ ਸੀ।
ਹਾਂਜੀ, ਹਾਂਜੀ।
ਉਹਨਾਂ ਨੇ ਸੋਚਿਆ ਕਿੱਥੇ ਵੰਡਣੀ ਹੈ, ਹਨਾ?
ਹਾਂਜੀ।
ਤੇ ਆ ਜਾ, ਮੈਂ ਤੈਨੂੰ ਇੱਧਰੋਂ ਵੀ ਦਿਖਾ ਦੇਣਾ। ਤੇ ਉਹਨਾਂ ਨੇ ਇਹ ਜਿਹੜੀ ਜਗ੍ਹਾ ਨਾ, ਇਹ ਗੁਰੂ ਘਰ ਨੂੰ ਦੇ ਦਿੱਤੀ, ਗੁਰਦੁਆਰਾ ਸਿੰਘ ਸਭਾ ਨੂੰ।
ਹਾਂਜੀ, ਹਾਂਜੀ। ਅੱਛਾ ਜੀ।
ਹਾਂ, ਤੇ ਆ ਪਹਿਲਾਂ ਮੈਂ ਥੋੜ੍ਹੇ ਕੁ ਦਿਨ ਪਹਿਲਾਂ ਇੱਥੇ ਆਪਾਂ ਗੁਰੂ ਮਹਾਰਾਜ ਦਾ ਨਾਂ ਲੈ ਕੇ ਅਰਦਾਸ ਕੀਤੀ ਸੀ ਤੇ ਨੀਂਹ ਰੱਖੀ ਸੀ ਇਹ।
ਹਾਂਜੀ। ਨਹੀਂ। ਹਾਂਜੀ, ਹਾਂਜੀ।
ਇਹ ਨੀਂਹ ਭਰਤੀ, ਹੁਣ ਮਿੱਟੀ ਦੀ ਭਰਤੀ ਪੈ ਗਈ ਏ।
ਹਾਂਜੀ।
ਤੇ ਆਹ ਦੇਖੋ, ਉੱਧਰ ਸਾਹਮਣੇ ਆਪਣਾ ਗੁਰਦੁਆਰਾ ਸਾਹਿਬ ਏ। ਤੇ ਉੱਧਰ ਗੁਰਦੁਆਰਾ ਸਾਹਿਬ ਏ ਸਾਹਮਣੇ। ਤੇ ਆਹ ਇੱਧਰੋਂ ਆਹ ਵਾਲੀ ਮੇਨ ਫਿਰਨੀ ਏ, ਹਨਾ? ਉਹ ਪਰੇ ਪਿੰਡ ਦੇ ਉੱਤੋਂ ਫਿਰਨੀ ਲੰਘਦੀ ਏ। ਤੇ ਇੱਥੇ ਗੇਟ ਲੱਗ ਜੇਗਾ ਤੇ ਇੱਧਰ ਨੂੰ ਇੱਥੋਂ ਉੱਧਰੋਂ ਰਸਤਾ ਹੋ ਜੇਗਾ। ਆ ਜਾਓ, ਮੈਂ ਤੁਹਾਨੂੰ ਦਿਖਾ ਹੀ ਦੇਣਾ।
ਹਾਂਜੀ, ਹਾਂਜੀ। ਤੁਸੀਂ ਮੈਨੂੰ ਲੱਗਦਾ ਸ਼ਾਰਟ ਵਲੌਗ ਦੇ ਵਿੱਚ ਵੀ ਪਾਇਆ ਸੀ ਨਾ?
ਹਾਂਜੀ, ਹਾਂਜੀ, ਪਾਇਆ ਸੀ।
ਤੇ ਵੈਸੇ ਨਾ ਇਹ ਭਰਤ ਪਾਉਣ ਵਾਲਾ ਇਹ ਘਾਹ ਜਿਹਾ ਹੋ ਗਏ ਤੇ ਇਹਨੂੰ ਆਪਾਂ ਸਾਰਾ ਸਾਫ ਸਫਾਈ ਕਰਾਵਾਂਗੇ।
ਹਾਂਜੀ ਹਾਂਜੀ
ਤੇ ਮਨ ਵਿੱਚ ਸੋਚ ਹੈ ਵੀ ਜੇ ਮਾਲਕ ਦੀ ਕਿਰਪਾ ਹੋਈ, ਕਿਸੇ ਬਾਹਰਲੇ NR ਵੀਰ ਨਾਲ, ਭੈਣ ਭਰਾ ਨਾਲ ਸੰਪਰਕ ਕਰਾਂਗੇ ਤੇ ਉਹਨੂੰ ਕਵਾਂਗੇ, ਸੋਚਿਆ ਵੀ ਜੇ ਇੱਥੇ ਪਹਿਲਾਂ ਇੱਕ ਵਾਰੀ ਦੀਵਾਨ ਲਵਾਇਆ ਜਾਵੇ, ਪ੍ਰਕਾਸ਼ ਕਰਕੇ, ਜਗ੍ਹਾ ਪੱਧਰ ਕਰਕੇ ਕੋਈ ਕੀਰਤਨ ਦਰਬਾਰ ਕਰਾਵਾਂਗੇ।
ਹਾਂਜੀ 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 ਹਾਂਜੀ। ਟੈਂਟ ਟੁੰਟ ਤਾਂ ਲੱਗ ਜਾਣੇ ਬਹੁਤ ਵਧੀਆ ਇੱਥੇ।
ਹਾਂ, ਹਜੇ ਆਹ ਦੇਖ, ਮੈਂ ਤੈਨੂੰ ਵਿਖਾਨਾ, ਉਹ ਜਿਹੜੀ ਆਪਾਂ ਨੀਂਹ ਭਰੀ ਹੈ ਨਾ, ਉਹ ਅਸੀਂ ਆਹ ਵਾਲੀ ਕੰਧ ਵਧੇੜੀ ਹੈ ਇੱਥੋਂ।
ਹਾਂਜੀ। ਅੱਛਾ ਜੀ।
ਆਹ ਕੰਧ ਵਧੇੜ ਕੇ ਤੇ ਇਹਦੀ ਇੱਟ ਕੱਢ ਕੇ ਉੱਥੇ ਨੀਂਹ ਤੇ ਲਾਤੀ ਹੈ ਨਾ। ਤੇ ਆਹ ਵਾਲਾ ਕਮਰਾ ਮੈਂ ਤੁਹਾਨੂੰ ਰੱਖਣ ਵਾਸਤੇ ਉਹ ਕਰਦੇ ਆ।
ਹਾਂਜੀ ਹਾਂਜੀ
ਤੇ ਉਧਰੋਂ ਮੈਂ ਤੁਹਾਨੂੰ ਫਿਰ ਦਿਖਾਈ ਉੱਪਰਲੀ ਫਿਰਨੀ, ਹੁਣ ਤੁਹਾਨੂੰ ਗਲੀ ਦਿਖਾਣਾ ਜਿਹੜੀ ਸ਼ਾਰਟਕਟ ਗੁਰਦੁਆਰਾ।
ਹਾਂਜੀ
ਇਹ ਜਿਹੜੀ ਗਲੀ ਹੈ ਨਾ, ਇਹ ਸ਼ਾਰਟਕਟ ਆ ਜਾਂਦੀ ਹੈ ਇੱਧਰ ਨੂੰ, ਤੇ ਇੱਥੋਂ ਆਪਾਂ ਲੰਘ ਕੇ ਇੱਥੋਂ ਸਿੱਧਾ ਆਪਾਂ ਗੁਰਦੁਆਰੇ ਨੂੰ ਜਾ ਸਕਦੇ ਹਾਂ।
ਹਾਂਜੀ ਹਾਂਜੀ
ਉੱਧਰ ਕਾਰ ਪਾਰਕਿੰਗ ਵੀ ਬਣ ਸਕਦੀ ਹੈ।
ਹਾਂਜੀ ਹਾਂਜੀ। ਦਾ ਆਪਣਾ ਗੁਰੂ ਘਰ ਵੀ ਬਹੁਤ ਸੋਹਣਾ ਲੱਗਦਾ ਹਨਾ ਬਾਹਰ।
ਹਾਂ ਹਾਂ ਹਾਂ, ਆ ਫੁੱਲ ਵੇਖੋ ਕਿੰਨੇ ਸੋਹਣੇ ਲੱਗੇ ਹੋਏ ਨੇ ਹਨਾ।
ਹਾਂਜੀ।
ਇਹ ਹੈਗਾ ਜੀ ਆਪਣਾ ਗੁਰਦੁਆਰਾ ਸਾਹਿਬ ਤੇ ਇਮਾਰਤ ਬਹੁਤ ਸੋਹਣੀ ਬਣੀ ਹੈ ਤੇ ਗੁਰੂ ਮਹਾਰਾਜ ਕਿਰਪਾ ਕਰੇਗਾ। ਉਹ ਜਿਹੜੀ ਮੈਂ ਤੁਹਾਨੂੰ ਹੁਣ ਜਗ੍ਹਾ ਦਿਖਾਈ ਹੈ ਹਨਾ, ਤੇ ਉਹ ਵਾਲੀ ਜਗ੍ਹਾ ਦੇ ਵਿੱਚ ਵੀ ਆਪਾਂ ਕਾਰ ਪਾਰਕਿੰਗ ਬਣਾਵਾਂਗੇ, ਹੋਰ ਚੀਜ਼ ਬਣਾਵਾਂਗੇ। ਤੇ ਠੀਕ ਹੈ, ਬਹੁਤ ਵਧੀਆ ਹੈ। ਪ੍ਰਸ਼ਾਦਾ ਛਕਿਆ, ਨਾਲੇ ਆਪਾਂ ਅੱਜ ਇੱਕ ਬਲੋਗ ਬਣਾਇਆ ਤੇ ਸਾਰਿਆਂ ਨੇ ਜ਼ਰੂਰ ਇਹਨੂੰ ਸੁਣਨਾ ਵੀ ਹੈ। ਤੇ ਜਿਵੇਂ ਦੱਸਿਆ ਗਿਆ ਵੀ ਬਜ਼ੁਰਗ ਬੈਠਦੇ ਸੀ ਬਰੋਟਿਆਂ ਥੱਲੇ ਤੇ ਮਸ਼ੀਨਰੀ ਹੌਲੀ ਚਲਾਉਣੀ ਹੈ, ਉਹਦੇ ਕਰਕੇ ਉਹ ਚੀਜ਼ ਨੂੰ ਵੀ ਮੰਨਣਾ ਹੈ। ਸੋ ਇੱਥੇ ਹੀ ਸਮਾਪਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।